ਮਿਹਰਾਂ ਕਰੋ ਪਾਤਸ਼ਾਹ ਜੀ ਦਿੱਲੀ ਤੇ ਲਾਹੌਰ ਤੇ, ਮਿਹਰਾਂ ਕਰੋ ਪਾਤਸ਼ਾਹ ਜੀ ਦਿੱਲੀ ਤੇ ਲਾਹੌਰ ਤੇ। ਇੱਕੋ ਮਾਂ ਦੇ ਪੁੱਤ ਦੱਸੋ ਕਿਹੜੇ ਰਾਹ ਨੂੰ ਤੋਰ ਤੇ, ਮਿਹਰਾਂ ਕਰੋ ਪਾਤਸ਼ਾਹ ਜੀ ਦਿੱਲੀ ਤੇ ਲਾਹੌਰ ਤੇ।
ਪੰਜਾਬੀ ਸੰਗੀਤ ਦੇ ਸੁਪਰਸਟਾਰ preetharpal, ਜਿਨ੍ਹਾਂ ਨੇ ਭਾਰਤ ਪਾਕਿਸਤਾਨ ਦੇ ਤਣਾਅ ਵਿਚਕਾਰ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। preetharpal, ਜਿਨ੍ਹਾਂ ਦਾ ਅਸਲੀ ਨਾਮ ਹਰਪਾਲ ਸਿੰਘ ਹੈ, ਉਹਨਾਂ ਨੇ ਆਪਣੇ ਦਮਦਾਰ ਗਾਇਕੀ ਅਤੇ ਸਮਾਜਿਕ ਸੁਨੇਹਿਆਂ ਵਾਲੇ ਗੀਤਾਂ ਨਾਲ ਦੁਨੀਆ ਭਰ 'ਚ ਨਾਮ ਕਮਾਇਆ। ਇਸ ਵਾਰ ਉਹਨਾਂ ਨੇ ਸੋਸ਼ਲ ਮੀਡੀਆ ਤੇ ਸ਼ਾਂਤੀ ਅਤੇ ਇਨਸਾਨੀਅਤ ਦੀ ਗੱਲ ਕਰਦਿਆਂ ਸਭ ਦੇ ਦਿਲ ਜਿੱਤ ਲਿਆ। ਹਾਲ ਹੀ 'ਚ ਜਦੋਂ ਇੰਡੀਆ ਪਾਕਿਸਤਾਨ ਵਿਚਕਾਰ ਜੰਗੀ ਮਾਹੌਲ ਸੀ, ਪ੍ਰੀਤ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ, ਜਿਸ 'ਚ ਉਹਨਾਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਉਹਨਾਂ ਨੇ ਲਿਖਿਆ ਕਿ ਲੜਾਈ ਭਾਵੇਂ ਇੱਧਰ ਹੋਵੇ ਜਾਂ ਉੱਧਰ, ਮਾਵਾਂ ਦੇ ਪੁੱਤ ਹੀ ਮਰਦੇ ਨੇ, ਸ਼ਾਂਤੀ ਲਈ ਅਰਦਾਸ ਕਰੋ। ਇਸ ਸੁਨੇਹੇ ਨੇ ਪੰਜਾਬੀਆਂ ਦਾ ਦਿਲ ਜਿੱਤ ਲਿਆ ਤੇ ਪੰਜਾਬੀ ਮੀਡੀਆ ਨੇ ਖੂਬ ਸਰਾਹਨਾ ਦਿੱਤੀ।
ਮਿਹਰਾਂ ਕਰੋ ਪਾਤਸ਼ਾਹ ਜੀ ਦਿੱਲੀ ਤੇ ਲਾਹੌਰ ਤੇ, ਮਿਹਰਾਂ ਕਰੋ ਪਾਤਸ਼ਾਹ ਜੀ ਦਿੱਲੀ ਤੇ ਲਾਹੌਰ ਤੇ। ਇੱਕੋ ਮਾਂ ਦੇ ਪੁੱਤ ਦੱਸੋ ਕਿਹੜੇ ਰਾਹ ਨੂੰ ਤੋਰ ਤੇ, ਮਿਹਰਾਂ ਕਰੋ ਪਾਤਸ਼ਾਹ ਜੀ ਦਿੱਲੀ ਤੇ ਲਾਹੌਰ ਤੇ। ਵੱਡਾ ਪੁੱਤ ਮਾਰੂਗਾ ਤੇ ਛੋਟਾ ਪੁੱਤ ਮਰੂਗਾ, ਵੱਡਾ ਪੁੱਤ ਮਾਰੂਗਾ ਤੇ ਛੋਟਾ ਪੁੱਤ ਮਰੂਗਾ। ਇਕੱਠੇ ਹੋ ਕੇ ਬਹਿਣੇ ਕਦੋਂ ਦਿਨ ਉਹ ਚੜੂਗਾ। ਪੱਕਾ ਜਿੰਦਾ ਲੱਗਾ ਏ ਅਟਾਰੀ ਵਾਲੇ ਮੋੜ ਤੇ, ਮਿਹਰਾਂ ਕਰੋ ਪਾਤਸ਼ਾਹ ਜੀ ਦਿੱਲੀ ਤੇ ਲਾਹੌਰ ਤੇ। ਮਿਹਰਾਂ ਕਰੋ ਪਾਤਸ਼ਾਹ ਜੀ ਦਿੱਲੀ ਤੇ ਲਾਹੌਰ ਤੇ, ਮਿਹਰਾਂ ਕਰੋ ਪਾਤਸ਼ਾਹ ਜੀ ਦਿੱਲੀ ਤੇ ਲਾਹੌਰ ਤੇ। ਇੱਕੋ ਮਾਂ ਦੇ ਪੁੱਤ ਦੱਸੋ ਕਿਹੜੇ ਰਾਹ ਨੂੰ ਤੋਰ ਤੇ, ਮਿਹਰਾਂ ਕਰੋ ਪਾਤਸ਼ਾਹ ਜੀ ਦਿੱਲੀ ਤੇ ਲਾਹੌਰ ਤੇ।
ਪੰਜਾਬੀ ਸੰਗੀਤ ਦੇ ਸੁਪਰਸਟਾਰ preetharpal, ਜਿਨ੍ਹਾਂ ਨੇ ਭਾਰਤ ਪਾਕਿਸਤਾਨ ਦੇ ਤਣਾਅ ਵਿਚਕਾਰ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। preetharpal, ਜਿਨ੍ਹਾਂ ਦਾ ਅਸਲੀ ਨਾਮ ਹਰਪਾਲ ਸਿੰਘ ਹੈ, ਉਹਨਾਂ ਨੇ ਆਪਣੇ ਦਮਦਾਰ ਗਾਇਕੀ ਅਤੇ ਸਮਾਜਿਕ ਸੁਨੇਹਿਆਂ ਵਾਲੇ ਗੀਤਾਂ ਨਾਲ ਦੁਨੀਆ ਭਰ 'ਚ ਨਾਮ ਕਮਾਇਆ। ਇਸ ਵਾਰ ਉਹਨਾਂ ਨੇ ਸੋਸ਼ਲ ਮੀਡੀਆ ਤੇ ਸ਼ਾਂਤੀ ਅਤੇ ਇਨਸਾਨੀਅਤ ਦੀ ਗੱਲ ਕਰਦਿਆਂ ਸਭ ਦੇ ਦਿਲ ਜਿੱਤ ਲਿਆ। ਹਾਲ ਹੀ 'ਚ ਜਦੋਂ ਇੰਡੀਆ ਪਾਕਿਸਤਾਨ ਵਿਚਕਾਰ ਜੰਗੀ ਮਾਹੌਲ ਸੀ, ਪ੍ਰੀਤ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ, ਜਿਸ 'ਚ ਉਹਨਾਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਉਹਨਾਂ ਨੇ ਲਿਖਿਆ ਕਿ ਲੜਾਈ ਭਾਵੇਂ ਇੱਧਰ ਹੋਵੇ ਜਾਂ ਉੱਧਰ, ਮਾਵਾਂ ਦੇ ਪੁੱਤ ਹੀ ਮਰਦੇ ਨੇ, ਸ਼ਾਂਤੀ ਲਈ ਅਰਦਾਸ ਕਰੋ। ਇਸ ਸੁਨੇਹੇ ਨੇ ਪੰਜਾਬੀਆਂ ਦਾ ਦਿਲ ਜਿੱਤ ਲਿਆ ਤੇ ਪੰਜਾਬੀ ਮੀਡੀਆ ਨੇ ਖੂਬ ਸਰਾਹਨਾ ਦਿੱਤੀ।
ਮਿਹਰਾਂ ਕਰੋ ਪਾਤਸ਼ਾਹ ਜੀ ਦਿੱਲੀ ਤੇ ਲਾਹੌਰ ਤੇ, ਮਿਹਰਾਂ ਕਰੋ ਪਾਤਸ਼ਾਹ ਜੀ ਦਿੱਲੀ ਤੇ ਲਾਹੌਰ ਤੇ। ਇੱਕੋ ਮਾਂ ਦੇ ਪੁੱਤ ਦੱਸੋ ਕਿਹੜੇ ਰਾਹ ਨੂੰ ਤੋਰ ਤੇ, ਮਿਹਰਾਂ ਕਰੋ ਪਾਤਸ਼ਾਹ ਜੀ ਦਿੱਲੀ ਤੇ ਲਾਹੌਰ ਤੇ।
ਵੱਡਾ ਪੁੱਤ ਮਾਰੂਗਾ ਤੇ ਛੋਟਾ ਪੁੱਤ ਮਰੂਗਾ, ਵੱਡਾ ਪੁੱਤ ਮਾਰੂਗਾ ਤੇ ਛੋਟਾ ਪੁੱਤ ਮਰੂਗਾ। ਇਕੱਠੇ ਹੋ ਕੇ ਬਹਿਣੇ ਕਦੋਂ, ਦਿਨ ਉਹ ਚੜੂਗਾ। ਪੱਕਾ ਜਿੰਦਾ ਲੱਗਾ ਏ ਅਟਾਰੀ ਵਾਲੇ ਮੋੜ ਤੇ, ਮਿਹਰਾਂ ਕਰੋ ਪਾਤਸ਼ਾਹ ਜੀ ਦਿੱਲੀ ਤੇ ਲਾਹੌਰ ਤੇ।